ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰੋ। ਤੇ ਹਾਂਜੀ, ਚੱਲਦੇ ਹਾਂ ਆਪਾਂ ਅੱਜ ਦੀ ਵੀਡੀਓ ਵਾਲੀ ਸਾਈਡ। ਪਹਿਲਾਂ ਆਪਾਂ ਚੱਲਦੇ ਹਾਂ ਮੱਖੀ ਵਾਲੀ ਸਾਈਡ। ਮੱਖੀ ਦਾ ਪਹਿਲਾਂ ਦੋਸਤੀ ਸੀਗੀ ਨਰੂਲਿਆਂ ਦੇ ਨਾਲ, ਬਹੁਤ ਵਧੀਆ ਦੋਸਤੀ ਸੀਗੀ, ਐਨ ਇਕੱਠੇ ਘੁੰਮਣਾ ਫਿਰਨਾ, ਖਾਣਾ ਪੀਣਾ। ਪਤਾ ਨਹੀਂ ਅਚਾਨਕ ਕੀ ਹੋਇਆ, ਨਰੂਲੇ ਤਾਂ ਆਪ ਚਲੇ ਗਏ ਬਾਹਰ, ਵਿਚਾਰੀ ਇੱਥੇ ਲੱਗੀ। ਹੁਣ ਆਪ ਹੀ ਸਕ੍ਰਿਪਟ ਲਿਖ ਕੇ ਪਤਾ ਨਹੀਂ ਕੀ ਕੀ ਲੱਗੀ ਰਹਿੰਦੀ ਕਰਨ। ਅੱਜ ਤੁਹਾਨੂੰ ਵੀ ਸੁਣਾਵਾਂ ਇਹਦੀ ਇੱਕ ਟੁੱਟੀ ਭੱਜੀ ਸਕ੍ਰਿਪਟ ਲਿਖੀ ਹੋਈ।
ਵੈਸੇ ਨਾ ਬੜੇ ਜਾਣਿਆਂ ਦੀ ਇਹ ਸੋਚ ਹੁੰਦੀ ਆ ਕਿ ਜਿਹੜੇ ਸ਼ਹਿਰ ਆ ਪਿੰਡਾਂ ਨਾਲੋਂ ਬਹੁਤ ਅੱਗੇ ਆ, ਪਰ ਹਰ ਮਾਮਲੇ ਦੇ ਵਿੱਚ ਨਹੀਂ। ਅੰਤਰਾ ਇੱਥੇ ਤੇ ਫਲੈਟ 'ਚ ਅਸੀਂ ਚਾਰ ਕੱਪੜੇ ਧੋ ਲਈਏ ਤੇ ਸਾਨੂੰ ਇਹ ਟੈਨਸ਼ਨ ਪਈ ਰਹਿੰਦੀ ਵੀ ਪਾਈਏ ਕਿੱਥੇ। ਅੰਤਰਾ ਕੱਪੜ ਤੇ ਕੱਪੜ ਚੜਾ ਕੇ ਫਿਰ ਪਾਉਣਾ ਪੈਂਦਾ ਹੈ।
ਤੇਰੀ ਕਿਹੜੀ ਕਿਸ ਨੇ ਬੇਲਣ 'ਚ ਬਾਂਹ ਦਿੱਤੀ ਹੋਈ ਹੈ ਕਿ ਤੂੰ ਤਾਂ ਫਲੈਟ ਦੇ ਵਿੱਚ ਹੀ ਰਹਿਣਾ? ਚੰਗਾ ਭਲਾ ਤੇਰਾ ਘਰ ਹੈ, ਕੀ ਇੱਥੇ ਕਿਤੇ ਅਫਸਰ ਲੱਗੀ ਹੋਈ ਹੈ ਤੂੰ ਮੋਹਾਲੀ ਦੇ ਵਿੱਚ? ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦਾ ਮੋਹਾਲੀ ਕਰਦੇ ਕੀ ਹੈ ਦੋਨੋਂ ਜਣੇ। ਇੱਕ ਤਾਂ ਹੁੰਦਾ ਨਾ ਬੰਦਾ ਕੋਈ ਕੰਮ ਕਰਦਾ ਹੋਵੇ, ਸਮਝ ਆਉਂਦਾ ਨਾ ਇੱਥੇ ਰਹਿੰਦਾ ਹੈ, ਨਾ ਕੋਈ ਕੰਮ ਨਾ ਕੋਈ ਕਾਰ, ਬਸ YouTube ਤੋਂ ਪੈਸੇ ਆ ਰਹੇ, ਫਲੈਟ ਲੈ ਲਿਆ, ਉੱਥੇ ਰਹਿੰਦੇ। ਹਮ, ਪਤਾ ਨਹੀਂ ਕੀ ਇਹਦੀ ਸੋਚ ਹੈ। ਸੁਣੋ।
ਤੇ ਸਾਡੇ ਪਿੰਡਾਂ ਵਿੱਚ ਇੱਕ ਨੁੱਕਰ ਤੋਂ ਲੈ ਕੇ ਦੂਜੀ ਧਾਰ, ਦੂਜੀ ਤੋਂ ਤੀਜੀ ਧਾਰ ਤੇ ਤੀਜੀ ਤੋਂ ਚੌਥੀ ਧਾਰ, ਮਤਲਬ ਜਿੰਨੇ ਮਰਜ਼ੀ ਕੱਪੜੇ ਪਾ ਲਓ। ਮਤਲਬ ਕਿ ਭਾਵੇਂ ਗਵਾਂਢੀ ਆ ਕੇ ਕੱਪੜੇ ਪਾ ਜਾਣ ਨਾ ਤਾਂ ਫਿਰ ਵੀ ਬਨੇਰੇ ਵੱਜ
ਫਿਰ ਜੇ ਇੰਨਾ ਹੀ ਲੈਕਚਰ ਦੇਣਾ ਹੁੰਦਾ, ਪੰਜ ਸੌ ਗਜ਼ ਦੀ ਕੋਠੀ ਖਰੀਦ ਲੈਣੀ ਸੀ, ਮਿਲ ਜਾਂਦੀ ਹੈ ਮੋਹਾਲੀ ਦੇ ਵਿੱਚ। ਉੱਥੇ ਫਿਰ ਬਨੇਰੇ ਟੂ ਬਨੇਰੇ ਤਾਰ ਬੰਨ ਬੰਨ ਕੇ ਕੱਪੜੇ ਪਾਣੇ ਸੀ ਨਾ, ਤੂੰ ਇੱਥੇ ਕੱਪੜੇ ਧੋਣ ਆਈ ਹੈ? ਹੈਂ?
ਵੱਜ ਜਾਂਦੇ ਆ। ਤੇ ਚਾਰ ਪ੍ਰਾਹੁਣੇ ਆ ਜਾਣ ਨਾ ਤੇ ਸਾਨੂੰ ਇਹ ਇੱਥੇ ਇਹ ਟੈਨਸ਼ਨ ਪਈ ਰਹਿੰਦੀ ਵੀ ਯਾਰ ਉਹਨਾਂ ਨੂੰ ਸਵਾਉਣਾ ਕਿੱਥੇ ਆ, ਆਪ ਸੋਈਏ ਕਿ ਇਹਨਾਂ ਨੂੰ ਸਵਾਈਏ। ਤੇ ਪਿੰਡਾਂ ਵਿੱਚ ਮੈਂ ਨਹੀਂ ਚਾਰ ਪੰਜ ਕੀ ਜਿੰਨੇ ਮਰਜ਼ੀ ਮੰਜੇ ਡਾਓ, ਰਜਾਈਆਂ ਸੁੱਟੋ, ਰਜਾਈਆਂ ਕੀ ਹੁਣ ਤੇ ਗਰਮੀਆਂ ਆ ਗਈਆਂ, ਸੌਰੀ ਖੇਸੀਆਂ ਸੁੱਟੋ, ਭਾਵੇਂ ਚਾਦਰਾਂ ਸੁੱਟੋ ਤੇ ਆਰਾਮ ਨਾਲ ਵਿਹੜੇ 'ਚ ਪੱਖਾ ਲਾ ਕੇ ਤੇ ਸਵਾਓ ਉਹਨਾਂ ਨੂੰ।
ਸਾਦਾ ਤੁਹਾਨੂੰ ਇਹਦੇ ਵਿੱਚ ਕੋਈ ਹੱਸਣ ਵਾਲੀ ਗੱਲ ਲੱਗੀ ਹੈ? ਮਤਲਬ ਸ਼ਹਿਰ ਛੱਡਣੇ ਵੀ ਨਹੀਂ ਹੈ, ਪਿੰਡ ਜਾਣਾ ਵੀ ਨਹੀਂ ਹੈ ਤੇ ਸ਼ਹਿਰਾਂ ਦੀ ਬੇਇੱਜ਼ਤੀ ਵੀ ਕਰਨੀ ਹੈ, ਲੋਕਾਂ ਦੇ ਵਿੱਚ ਐਵੇਂ ਕਰਨਾ ਕਿ ਅਸੀਂ ਤਾਂ ਪੇਂਡੂ ਐ, ਸਾਡੇ ਤਾਂ ਦੇਖੋ ਜੀ ਅਸੀਂ ਭਾਵੇਂ ਸ਼ਹਿਰ 'ਚ ਰਹਿੰਦੇ ਹਾਂ। ਵੀ ਤੂੰ ਕਿਹੜੇ ਇੱਥੇ ਨਾ ਫੈਕਟਰੀ ਖੋਲ ਕੇ ਬੈਠੀ ਹੋਈ ਹੈ? ਇਹ ਜਿਹੀ ਵੀਡੀਓ ਤੂੰ ਇੱਥੇ ਬਣਾਉਣੀ ਹੈ, ਉਹ ਜਿਹੇ ਤੂੰ ਜਾ ਕੇ ਆਪਣੇ ਘਰ ਬਣਾ ਲੈਣੇ। ਬਸ ਚੱਕਰ ਇਹ ਹੈ ਨਾ ਕਿ ਘਰ ਕੰਮ ਕਰਨੇ ਪੈਣੇ ਆ, ਇੱਥੇ ਬਸ ਮੀਆਂ ਬੀਬੀ ਦੋਨੋਂ ਜਣੇ ਰਹਿੰਦੇ। ਅੱਛਾ।
ਸਹੀ ਗੱਲ ਆ, ਕੁੜੀ ਆਪਣੇ ਪਿਓ ਦੀ ਗਰੀਬੀ ਬਰਦਾਸ਼ਤ ਕਰ ਸਕਦੀ ਆ, ਪਰ ਆਪਣੇ ਘਰ ਵਾਲੇ ਦੀ ਨਹੀਂ, ਕਿਉਂਕਿ ਘਰ ਵਾਲਾ ਬਦਲਣ ਦੀ ਆਪਸ਼ਨ ਹੁੰਦੀ ਆ, ਪਿਓ ਨਹੀਂ।
ਤੇ ਕਈ ਵਾਰ ਮੁੰਡੇ ਵੀ ਆਪਣੀ ਮਾਂ ਤੇ ਭੈਣ ਦੀਆਂ ਗਲਤੀਆਂ ਤੇ ਪਰਦਾ ਪਾ ਦਿੰਦੇ ਆ, ਪਰ ਆਪਣੀ ਘਰਵਾਲੀ ਦੀ ਗਲਤੀ ਤੇ ਨਹੀਂ, ਕਿਉਂਕਿ ਘਰਵਾਲੀ ਬਦਲਣ ਦੀ ਆਪਸ਼ਨ ਹੁੰਦੀ ਆ, ਪਰ ਮਾਂ ਤੇ ਭੈਣ ਨਹੀਂ।
ਕੋਈ ਐਸਾ ਮੂਮੈਂਟ ਨਹੀਂ ਹੈ, ਕੋਈ ਐਸੀ ਦੀ ਸਕ੍ਰਿਪਟ ਨਹੀਂ ਹੈ ਜਿਹਦੇ 'ਚ ਇਹਨੇ ਆਪਣੇ ਘਰ ਵਾਲੇ ਨੂੰ ਤੇ ਇਹਦੀ ਫੈਮਿਲੀ ਨੂੰ ਨਹੀਂ ਜਲੀਲ ਕਰਨਾ। ਤਾਂ ਤੁਸੀਂ ਕੋਈ ਵੀ ਸਕ੍ਰਿਪਟ ਚੱਕ ਕੇ ਦੇਖ ਲਓ, ਇਹਨੇ ਹਮੇਸ਼ਾ ਮੇਰੀ ਸੱਸ ਐ ਦੀ, ਮੇਰਾ ਘਰ ਵਾਲਾ ਤਾਂ ਕੁੜੀਆਂ ਨਾਲ ਧੱਕਾ ਹੁੰਦਾ, ਕੁੜੀ ਨੇ ਨਾ ਇਹ ਸਹੁਰਿਆਂ 'ਚ ਰਹਿੰਦੀ ਹੈ, ਨਾ ਉੱਥੇ ਮੇਰੇ ਖਿਆਲ 'ਚ ਆਉਂਦੀ ਜਾਂਦੀ ਹੈ, ਕੁਛ ਇਹਦਾ ਸੀਨ ਨਹੀਂ ਹੈ, ਕੋਈ ਇਹਦਾ ਲੈਣ ਦੇਣਾ ਨਹੀਂ ਹੈ, ਲੇਕਿਨ ਇਹਨੂੰ ਪੂਰੀ ਕਹਾਣੀ ਪਤਾ ਹੈ ਕਿ ਸਹੁਰਿਆਂ 'ਚ ਕੀ ਹੁੰਦਾ। ਜੇ ਤੂੰ ਰਹੀ ਨਹੀਂ ਤੈਨੂੰ ਕੀ ਪਤਾ, ਤੂੰ ਤਾਂ ਇੱਥੇ ਰਹਿੰਦੀ ਹੈ। ਦੋਨੋਂ ਜਣੇ ਹੀ ਰਹਿੰਦੇ ਹੈ, ਕਰਦੇ ਕੀ ਹੈ ਦੋਨੋਂ ਜਣੇ? ਬਸ ਸਾਰਾ ਦਿਨ ਕੋਈ ਕੰਮ ਨਹੀਂ, ਤਿਆਰ ਸ਼ਿਆਰ ਹੋਣਾ, ਇੱਕ ਗੇਟ ਦੇ ਬਾਹਰ ਇੱਕ ਗੇਟ ਦੇ ਅੰਦਰ, ਬਸ ਵੀਡੀਓਜ਼ ਬਣਾਈ ਜਾਣੀਆਂ। ਫਿਰ ਕਹਿੰਦੇ ਅਸੀਂ ਇਨਫਲੂਐਂਸਰ ਆ। ਆਈ ਵੱਡੀ ਕਿ ਬੋਲੀ ਤੇ ਬੜਾ ਬੋਲਦੀ ਐ, ਮੇਰੀ ਬੋਲੀ ਐ ਦੀ, ਮੇਰੀ ਬੋਲੀ ਐ ਦੀ, ਲੋਕੀ ਮਜ਼ਾਕ ਉਡਾਉਂਦੇ, ਲੋਕੀ ਮਜ਼ਾਕ ਉਡਾਉਂਦੇ, ਆਪਦਾ ਮਜ਼ਾਕ ਆਪ ਹੀ ਬਣਾਈ ਜਾਂਦੀ ਐ।
ਅੱਛਾ।
ਹਾਂਜੀ, ਤੇ ਹੁਣ ਆਪਾਂ ਗੱਲ ਕਰਦੇ ਹਾਂ ਮਹਿਕ ਪੰਡੋਰੀ ਦੀ ਗੱਲ ਕਰਦੇ ਹਾਂ। ਸਭ ਨੂੰ ਪਤਾ ਕਿ ਮਹਿਕ ਪੰਡੋਰੀ ਮੁੰਡਾ, ਮੈਂ ਉਹਦੀ ਰੀਲ ਚਲਾਨੀ, ਪਹਿਲਾਂ ਤੁਸੀਂ ਉਹ ਰੀਲ ਦੇਖਿਓ ਜਰਾ।
ਜਿਹਦੇ ਖਿਲਾਫ ਪੰਡੋਰੀ ਬੋਲਦਾ, ਉਹਦੀਆਂ ਨੱਕ ਨਾਲ ਨਿਕਲਦੀਆਂ ਲੀਕਾਂ। ਵੱਡੇ ਬਦਮਾਸ਼ ਆਏ ਨਹੀਂ ਸਾਲੇ, ਮੈਂ ਬੈਠਾ ਤਨ ਤਾਰਨ ਡੀਕਾਂ। ਸ਼ਕਲੋਂ ਹੀ ਫੁਕਰੇ ਲੱਗਦੇ ਆ, ਦਿਮਾਗ ਨਹੀਂ ਹੈਗਾ ਸਿਰ 'ਚ। ਹੁਣ ਬੋ- ਗਲ 'ਚ ਪਾਤੀ ਤੇ ਹੁਣ ਵੱਡੇ ਬੈਲੀਆਂ ਦੇ ਲੱਗਦੀ ਓ ਮਿਰਚ।
ਇਹ ਉਹ ਹੈ, ਮੈਨੂੰ ਲੱਗਾ ਸੀਗਾ ਸ਼ਾਇਦ ਇਹ, ਪਰ ਇਹ ਬੱਚਾ ਹੈ ਨਹੀਂ, ਇਹਦੀ ਹਾਈਟ ਵਗੈਰਾ ਘੱਟ ਹੈ ਤੇ ਸ਼ਾਇਦ ਅਪਾਹਿਜ ਹੈ ਇਹ। ਤੇ ਅ, ਦੇਖੋ, ਇਹ ਮੁੰਡਾ ਨਾ ਬਹੁਤ ਗਾਲਾਂ ਕੱਢਦੀ ਮੈਂ- ਅ, ਗਾਲਾਂ ਕੱਢਦਾ ਹੈ ਸੀਗਾ ਰੀਲਸ ਬਣਾ ਬਣਾ ਕੇ ਬਹੁਤ। ਮੈਂ ਤਾਂ ਦੇਖੀਆਂ ਹੋਈਆਂ ਰੀਲਸ ਇਹਦੀਆਂ। ਤੇ ਕਹਿੰਦੇ ਨਾ ਆਨਲਾਈਨ ਬਦਮਾਸ਼ੀ, ਆਨਲਾਈਨ ਬਦਮਾਸ਼ੀ ਕਰਨਾ, ਉਹ ਕੰਮ ਸੀਗਾ ਇਹਦਾ। ਤੇ ਫਿਰ ਟੱਕਰ ਕੇ ਸਾਹਮਣੇ ਤੋਂ ਉਦਾਂ ਦੇ, ਤਾਂ ਮੈਂ ਵੀਡੀਓ ਦਿਖਾਨੀ ਹਾਂ ਥੋੜੀ, ਮੈਂ ਬਲਰ ਕਰਕੇ ਦਿਖਾ ਰਹੀ ਹਾਂ ਉਹ ਵੀਡੀਓ, ਤੇ ਆਹ ਦੇਖਿਓ ਤੁਸੀਂ। ਹਾਂਜੀ, ਤੇ ਤੁਸੀਂ ਵੀਡੀਓ ਦੇਖ ਲਈ ਹੈ ਤੇ ਇਹਦੇ ਘਰ ਆ ਕੇ ਇਹਨੂੰ ਕੁੱਟਿਆ। ਸੋ ਵੈਸੇ ਤਾਂ ਦੇਖੋ, ਅਗਰ ਦੇਖਿਆ ਜਾਏ ਇਨਸਾਨੀਅਤ ਦੇ ਨਾਤੇ, ਉਹ ਬਹੁਤ ਸਾਰੇ ਜਣੇ ਸੀਗੇ ਤੇ ਇਕੱਲਾ ਸੀਗਾ ਤੇ ਇਹਦੇ ਬਹੁਤ ਥੱਪੜ ਥੱਪੜ ਮਾਰੇ ਉਹਨਾਂ ਨੇ, ਬਹੁਤ ਇਹਨੂੰ ਕੁੱਟਿਆ ਹਨਾ, ਤੇ ਜੋ ਕਿ ਚੰਗੀ ਗੱਲ ਨਹੀਂ ਹੈ। ਪਰ ਚੱਕਰ ਇੱਥੇ ਵੀ ਆ ਜਾਂਦਾ ਕਿ ਜਦੋਂ ਤੁਸੀਂ ਡਰਿੰਕ ਦੀਆਂ ਬੋਤਲਾਂ ਹੱਥ ਵਿੱਚ ਲੈ ਕੇ, ਦੀਆਂ ਚੀਜ਼ਾਂ ਹੱਥ ਵਿੱਚ ਲੈ ਕੇ ਵੀਡੀਓਜ਼ ਬਣਾਉਣੀਆਂ, ਗਾਲਾਂ ਕੱਢਣੀਆਂ ਗੰਦੀਆਂ ਗੰਦੀਆਂ, ਫਿਰ ਲੋਕਾਂ ਨੂੰ ਆਨਲਾਈਨ ਤੁਸੀਂ ਅ, ਧਮਕੀਆਂ ਦੇਣੀਆਂ, ਕਿਸੇ ਨੂੰ ਅ, ਉਕਸਾਉਣਾ ਹਨਾ ਕਿ ਤੂੰ ਐ, ਤੂੰ ਐ, ਮੈਂ ਇੱਥੇ ਐ, ਤੂੰ ਆ ਜਾ, ਆ ਜਾ। ਫਿਰ ਆ ਗਏ ਅਗਲੇ, ਫਿਰ ਹੁਣ ਕਰਤੀ ਅਗਲੇ ਨੇ ਕਾਰਵਾਈ। ਸੋ ਇਸੇ ਕਰਕੇ ਕਹਿੰਦੇ ਆ ਕਿ ਆਨਲਾਈਨ ਬਦਮਾਸ਼ੀ ਨਾ ਕਰਿਆ ਕਰੋ, ਠੀਕ ਹੈ। ਇੱਕ ਮਨੋਰੰਜਨ ਲਈ ਚੀਜ਼ ਇੰਟਰਨੈਟ ਤੇ ਕਰਨੀ ਇੱਕ ਡਿਫਰੈਂਟ ਚੀਜ਼ ਹੈ, ਲੇਕਿਨ ਕਿਸੇ ਨਾਲ ਗਾਲੀ ਗਲੋਚ ਕਰਨੀ, ਕਿਸੇ ਨੂੰ ਮਾੜਾ ਚੰਗਾ ਬੋਲਣਾ, ਬਹੁਤ ਗੰਦੇ ਲੈਵਲ ਦਾ ਬੋਲਣਾ, ਉਕਸਾਉਣਾ ਕਿਸੇ ਨੂੰ ਹਨਾ ਕਿ ਸਾਹਮਣੇ ਵਾਲਾ ਤੁਹਾਡੇ ਤੇ ਆ ਕੇ ਅਟੈਕ ਕਰੇ, ਤੇ ਇਦਾਂ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਇਨ ਸੋਸ਼ਲ ਮੀਡੀਆ ਸਿਰਫ ਇੱਕ ਐਂਟਰਟੇਨਮੈਂਟ ਜਾਂ ਇੱਕ ਕਮਾਈ ਦਾ ਜ਼ਰੀਆ ਹੈ। ਸੋਸ਼ਲ ਮੀਡੀਆ ਇਹਨੂੰ ਸਿਰਫ ਇੱਕ ਆਪਣਾ ਕਮਾਈ ਦਾ ਜ਼ਰੀਆ ਬਣਾਓ, ਠੀਕ ਹੈ, ਕਿ ਤੁਸੀਂ ਆਪਣੀ ਸਕਿੱਲ ਅੱਗੇ ਲੈ ਕੇ ਆਓ, ਇਦਾਂ ਦਾ ਜ਼ਰੀਆ ਬਣਾਓ, ਨਾ ਕਿ ਮਤਲਬ ਕਿ ਲੜਨ ਦਾ ਇੱਕ ਜ਼ਰੀਆ ਬਣਾਓ, ਕਿਸੇ ਨੂੰ ਨੁਕਸਾਨ ਪਹੁੰਚਾਉਣਾ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ। ਸੋ ਇਹ ਚੀਜ਼ਾਂ ਬਹੁਤ ਜ਼ਿਆਦਾ ਗਲਤ ਚਲੀਆਂ ਜਾਂਦੀਆਂ ਹੈ। ਤਾਂ ਸਾਰਿਆਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ। ਤੇ ਇਸ ਦੇ ਨਾਲ ਆਪਾਂ ਚੱਲਦੇ ਹਾਂ ਹੁਣ ਆਪਾਂ ਚੱਲਦੇ ਹਾਂ ਸਾਡੀ ਮਹਿਕ। ਸਾਡੀ ਮਹਿਕ ਦਾ ਸਾਰਿਆਂ ਨੂੰ ਪਤਾ ਹੈ, ਮੰ- ਮੰਗਟ ਫੈਮਿਲੀ ਦੀ ਜਿਹੜੀ ਨੂੰਹ ਹੈ, ਮੰਗਤਾ ਫੈਮਿਲੀ ਜਿਹਨੂੰ ਕਹਿ ਦਿੰਦੇ ਆ। ਤਾਂ ਲਾਸਟ ਟਾਈਮ ਸਾਰਿਆਂ ਨੂੰ ਪਤਾ ਹੈ ਕਿ ਉਹ ਇੱਕ ਬਿਮਾਰੀ ਤੋਂ ਸਫਰ ਕਰ ਰਹੀ ਹੈ ਨਾ। ਸਭ ਨੇ ਉਹਦੀ, ਮੈਂ ਮੈਂ ਵੀ ਉੱਤੇ ਵੀਡੀਓ ਪਾਏ ਸੀਗੇ ਤੇ ਕਾਫੀ ਲੋਕ ਉੱਤੇ ਵੀਡੀਓ ਪਾ ਰਹੇ ਆ ਤੇ ਕਾਫੀ ਲੋਕੀ ਉਹਨੂੰ ਸਵਾਲ ਜਵਾਬ ਪੁੱਛ ਰਹੇ ਜਿਹਦੇ ਜਵਾਬ ਨਹੀਂ ਦੇ ਰਹੀ ਹੈ। ਤੇ ਹਾਰ ਕੇ ਉਹਨੇ ਹੁਣ ਆਪਣੀ ਇੱਕ ਸਟੇਟਮੈਂਟ ਦਿੱਤੀ ਹੈ। ਆਜੋ ਪਹਿਲੇ ਇਹਦੀ ਸਟੇਟਮੈਂਟ ਸੁਣਦੇ ਆ ਤੇ ਨਾਲ ਨਾਲ ਇਹਦੇ ਬਾਰੇ ਗੱਲ ਕਰਦੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡੀ ਮਹਿਕ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ ਸਾਡੀ ਮਹਿਕ ਤੇ। ਤੇ ਸਾਡੀ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਉਹਨੂੰ ਤੁਸੀਂ ਦੇਖਿਆ ਵੀ ਵਧੀਆ ਤੇ ਉਹਨੂੰ ਸ਼ੇਅਰ ਵੀ ਬਹੁਤ ਵਧੀਆ ਕੀਤਾ। ਸਾਡੀ ਉਮੀਦ ਤੋਂ ਵੱਧ ਕੇ ਸਾਡੀ ਵੀਡੀਓ ਨੂੰ ਪਿਆਰ ਮਿਲਿਆ, ਤਾਂ ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ
ਫਰੈਂਡਸ, ਜਿਹੜੀ ਗੱਲ ਸੁਣਾਉਣ ਆਏ ਉਹ ਸੁਣਾਓ।
ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਤੇ ਉਹਦਾ ਬੈਲ ਆਈਕਨ ਜ਼ਰੂਰ ਔਨ ਕਰ ਲਿਓ, ਤਾਂ ਜੋ ਸਾਡੀ ਵੀਡੀਓ ਦੀ ਹਰ ਇੱਕ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਟਾਈਮ ਨਾਲ ਵੀਡੀਓ ਦੇਖ ਸਕੋ। ਤੇ ਅੱਜ ਅਸੀਂ ਤਿਆਰੀ ਕੀਤੀ ਹੈਗੀ ਭਾਂਡਿਆਂ ਵਾਲੀ ਦੁਕਾਨ ਕੋਲੇ ਜਾਣ ਦੀ। ਤੇ ਕੁਝ ਬੰਦੇ ਕਹੀ ਜਾਂਦੇ ਆ ਕਿ ਮਹਿਕ ਠੀਕ ਤਾਂ ਲੱਗਦੀ ਆ, ਤੇ ਫਿਰ ਫਿਰ ਇਹ ਇਹਨੂੰ ਪ੍ਰੋਬਲਮ ਕੀ ਹੈ, ਤੁਰੀ ਤਾਂ ਫਿਰਦੀ ਆ। ਮੈਨੂੰ ਪ੍ਰੋਬਲਮ ਬ੍ਰੇਨ ਦੀ ਆ, ਮੇਰੀ ਬਾਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਬਾਡੀ
ਮਤਲਬ ਸੁਣਨ ਚ ਆਇਆ ਕਿ ਇਹਨੂੰ ਬੀਪੀ ਲੋ ਦੀ ਪ੍ਰੋਬਲਮ ਸੀਗੀ ਤੇ ਹੁਣ ਇਹਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੈ। ਪਤਾ ਨਹੀਂ ਹੁਣ ਡਿਪਰੈਸ਼ਨ ਕਿਹਦੇ ਕਰਕੇ ਹੈ, ਇਹਦੀ ਫੈਮਿਲੀ ਕਰਕੇ ਹੈ, ਕਿਉਂਕਿ ਸਟੇ ਕੁਝ ਇਹ ਜਵਾਬ ਦੇ ਨਹੀਂ ਰਹੀ ਹੈ, ਕਿਉਂਕਿ ਬੈਕ ਟੂ ਬੈਕ ਵੀਡੀਓ ਪਾ ਰਹੀ ਹੈ ਚੈਨਲਾਂ ਤੇ, ਹਨਾ, ਕਿ ਇਹ ਹੈ ਹੋ ਗਿਆ, ਇਹ ਹੋ ਗਿਆ। ਤਾਂ ਦੇਖੋ, ਐਜ਼ ਏ ਆਡੀਅੰਸ ਜਾਣਨ ਦਾ ਸਭ ਦਾ ਹੱਕ ਬਣਦਾ ਹੈ। ਤੁਸੀਂ ਆਡੀਅੰਸ ਨੂੰ ਇੱਕ ਕਿਸਮ ਦਾ ਗੁੰਮਰਾਹ ਕਰ ਰਹੇ ਹੋ, ਕਿਉਂਕਿ ਤੁਸੀਂ ਦੱਸ ਨਹੀਂ ਰਹੇ ਹੋ। ਜੇ ਸਾਰਾ ਕੁਝ ਠੀਕ ਹੈ ਤਾਂ ਕਹਿ ਦਿਓ ਆ ਕੇ ਕਿ ਸਾਡੀ ਫੈਮਿਲੀ 'ਚ ਸਾਰਾ ਕੁਝ ਓਕੇ ਹੈ। ਬਟ ਸੋਚਣ ਵਾਲੀ ਦੇ ਵਿੱਚ ਇੱਕ ਗੱਲ ਇਹ ਵੀ ਆ ਜਾਂਦੀ ਹੈ ਕਿ ਦੇਖੋ, ਜਿਹਦੀ ਵਾਈਫ ਬਿਮਾਰ ਪਈ ਹੋਵੇ, ਹਸਬੈਂਡ ਵਧੀਆ ਮੂਵੀਆਂ ਕਰ ਕੋਨਾ ਮੂਵੀਆਂ ਦੇਖ ਰਿਹਾ ਹੋਵੇ, ਇੱਧਰ ਉੱਧਰ ਘੁੰਮ ਰਿਹਾ ਹੋਵੇ, ਸੋ ਕਿਤੇ ਨਾ ਕਿਤੇ ਉਹ ਚਿੰਤਾ ਦਾ ਵਿਸ਼ਾ ਬਣ ਜਾਂਦੀ ਹੈ ਇਹ ਚੀਜ਼ ਲੋਕਾਂ ਲਈ ਵੀ, ਹਨਾ, ਕਿ ਇਹ ਕੀ ਹੈ ਨਾ, ਕਿ ਲੋਕਾਂ ਨੂੰ ਡਾਊਟ ਤੇ ਆਹ ਚੀਜ਼ਾਂ ਤੇ ਓਬਵੀਅਸਲੀ ਹੁਣ ਆਡੀਅੰਸ ਹੈ, ਜਦ ਤੁਸੀਂ ਆਡੀਅੰਸ ਦੇ ਵਿੱਚ ਸਾਰੀਆਂ ਗੱਲਾਂ ਲੈ ਕੇ ਆਣੀਆਂ, ਆਪਣੀ ਇੱਕ ਇੱਕ ਜ਼ਿੰਦਗੀ ਦੀ ਇੱਕ ਇੱਕ ਛੋਟੀ ਤੋਂ ਛੋਟੀ ਚੀਜ਼ ਲੈ ਕੇ ਆਣੀ, ਤਾਂ ਆਡੀਅੰਸ ਦਾ ਫਰਜ਼ ਬਣਦਾ ਤੇ ਤੁਹਾਡਾ ਦੱਸਣਾ ਵੀ ਫਰਜ਼ ਬਣਦਾ। ਓਹੋ।
ਮੈਂ ਬਿਲਕੁਲ ਠੀਕ ਆ, ਮੇਰੇ ਸਾਰੇ ਟੈਸਟ ਬਾਕੀ ਬਾਡੀ ਦੇ ਠੀਕ ਆ, ਪਰ ਜਿਹੜੀਆਂ ਬ੍ਰੇਨ ਦੀਆਂ ਪ੍ਰੋਬਲਮ ਹੁੰਦੀਆਂ ਨੇ ਉਹ ਨਾ ਕਿਸੇ ਨੂੰ ਦਿਖਾਈਆਂ ਜਾ ਜਾ ਸਕਦੀਆਂ ਨੇ, ਉਹ ਸਿਰਫ ਫੀਲ ਕੀਤੀਆਂ ਜਾਂਦੀਆਂ ਨੇ। ਜਿਨ੍ਹਾਂ ਨੇ
ਬਿਲਕੁਲ ਬਿਲਕੁਲ, ਵੀ ਅੰਡਰਸਟੈਂਡ your problem, ਆਪਾਂ ਅੰਡਰਸਟੈਂਡ ਕਰਦੇ ਹਾਂ, ਲੇਕਿਨ ਪ੍ਰੋਬਲਮ is that ਕਿ ਦੇਖੋ, ਹੁਣ ਤੁਸੀਂ ਸਾਰੀਆਂ ਇੰਨੀਆਂ ਲੰਬੀਆਂ ਚੌੜੀਆਂ ਤੁਸੀਂ ਗੱਲਾਂ ਕਰ ਦਿੱਤੀਆਂ, ਇੰਨੇ ਵੀਡੀਓਜ਼ ਬਣਾ ਦਿੱਤੇ ਤੁਸੀਂ ਇੰਨੇ ਲੰਬੇ ਲੰਬੇ ਪੰਦਰਾਂ ਪੰਦਰਾਂ ਮਿੰਟ ਦੇ, ਵੀਹ ਵੀਹ ਮਿੰਟ ਦੇ, ਘੁੰਮਣਾ ਫਿਰਨਾ ਸਾਰਾ ਕੁਝ ਤਾਂ ਦਾ ਠੀਕ ਹੈ, ਨਾਰਮਲ ਹੈ, ਅਸੀਂ ਇਹਦੇ ਤੇ ਵੀ ਕੋਈ ਟਿੱਪਣੀ ਨਹੀਂ ਕਰਦੇ ਕਿ ਤੁਸੀਂ ਡਿਪਰੈਸ਼ਨ ਤੋਂ ਬਾਹਰ ਨਿਕਲਣ ਲਈ ਇਹ ਸਭ ਕੁਝ ਕਰ ਰਹੇ ਹੋ, ਲੇਕਿਨ ਜਦੋਂ ਤੱਕ ਤੁਹਾਡੀ ਅਸਲੀ ਵਜ੍ਹਾ ਨਹੀਂ ਪਤਾ ਲੱਗੇਗੀ, ਉਦ ਤੱਕ ਨਾ ਤੁਸੀਂ ਨਿਕਲ ਸਕਦੇ ਹੋ ਤੇ ਨਾ ਹੀ ਤੁਹਾਨੂੰ ਆਡੀਅੰਸ ਨੇ ਛੱਡਣਾ ਹੈ। ਸਿੱਧੀ ਤਾਂ ਸਾਫ਼ ਜਿਹੀ ਗੱਲ ਹੈ। ਜਾਂ ਤਾਂ ਤੁਸੀਂ ਇਹ ਜਿਹੀ ਚੀਜ਼ਾਂ ਸੋਸ਼ਲ ਮੀਡੀਆ ਤੋਂ ਲੈ ਕੇ ਨਾ ਆਓ ਕਿ ਮੈਨੂੰ ਇਹ ਪ੍ਰੋਬਲਮ, ਪਹਿਲਾਂ ਤੁਸੀਂ ਹੱਥ ਜੋੜ ਕੇ ਹਸਪੀਟਲ 'ਚ ਬੈਠ ਕੇ ਕਿ ਨਹੀਂ, ਇੱਦਾਂ ਦਾ ਮੈਨੂੰ ਪ੍ਰੋਬਲਮ ਹੈ, ਮੈਨੂੰ ਸਪੋਰਟ ਕਰੋ। ਲੋਕਾਂ ਨੇ ਅਰਦਾਸਾਂ ਕੀਤੀਆਂ, ਲੋਕਾਂ ਨੇ ਬਹੁਤ ਅੱਛੇ ਅੱਛੇ ਕਮੈਂਟ ਕੀਤੇ, ਬਟ ਲੋਕਾਂ ਨੇ ਪੁੱਛ ਪੁੱਛ ਕੇ ਥੱਕ ਗਏ ਕਿ ਆਖਿਰ ਦਿੱਕਤ ਕੀ ਹੈ। ਫਿਰ ਤੁਸੀਂ ਉਹਦਾ ਜਵਾਬ ਦੇਣ ਦੀ ਬਜਾਏ ਤੁਸੀਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਹੋ। ਚਲੋ।
ਨਿਕਲਣਾ ਕਿੰਨਾ ਜ਼ਿਆਦਾ ਔਖਾ ਹੁੰਦਾ ਆ। ਮੈਂ ਸਿਰਫ ਬਾਹਰ ਅੰਦਰ ਨਿਕਲ ਕੇ ਵੀਡੀਓ ਬਣਾ ਕੇ ਵੀਡੀਓ ਮੈਨੂੰ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਆਪਣੇ ਆਪ ਨੂੰ ਕਿਸੇ ਚੀਜ਼ 'ਚ ਬਿਜ਼ੀ ਕਰ ਸਕਾਂ, ਤਾਂ ਜੋ ਮੈਂ ਆਪਣੀ ਜਿਹੜੀ ਇਹ ਪ੍ਰੋਬਲਮ ਹੈਗੀ ਇਹਦੇ ਚੋਂ ਨਿਕਲ ਸਕਾਂ। ਮੇਰੀਆਂ ਬ੍ਰੇਨ ਦੀਆਂ ਨਸਾਂ ਬਹੁਤ ਜ਼ਿਆਦਾ ਕਮਜ਼ੋਰ ਨੇ, ਪਹਿਲਾਂ ਵੀ ਮੈਂ ਦੱਸਿਆ ਸੀ, ਉਹਦੇ ਕਰਕੇ ਮੇਰੇ ਸਿਰ ਦੇ ਵਿੱਚ ਦਰਦ ਰਹਿੰਦਾ, ਮੈਂ ਬਹੁਤ ਔਖਾ ਕਈ ਵਾਰ ਟਾਈਮ ਕੱਢਦੀ ਹਾਂ।
ਮੈਡਮ ਜੀ, ਸੁਣ ਚੁੱਕੇ ਹਾਂ ਅਸੀਂ ਇਹ ਚੀਜ਼ਾਂ, ਅਸੀਂ ਪਹਿਲੇ ਵੀ ਤੁਹਾਡੇ ਮੂੰਹੋਂ ਸੁਣ ਚੁੱਕੇ ਹਾਂ। ਹੁਣ ਤੁਸੀਂ ਇਹ ਕਿਹਾ ਕਿ ਅ, ਮੇਰੇ ਹਾਲਾਤਾਂ ਦਾ ਮਜ਼ਾਕ ਨਾ ਬਣਾਓ ਤੇ ਅ, ਮੈਂ ਦੱਸਦੀ ਹਾਂ, ਜਲਦੀ ਦੱਸਦੀ ਹਾਂ ਸਾਰਾ ਕੁਝ, ਤੇ ਮੈਂ ਤਾਂ ਇਸੇ ਕਰਕੇ ਵੀਡੀਓ ਖੋਲਿਆ ਸੀ, ਮੈਨੂੰ ਲੱਗਾ ਸੀ ਕੁਝ ਦੱਸੇਗੀ। ਸੋ ਪਤਾ ਨਹੀਂ ਇਹ ਤਾਂ ਫੇਰ ਉਹੀ ਬਾਰ-ਬਾਰ repeat and repeat again and again ਉਹੀ ਗੱਲਾਂ।
ਮੈਂ ਉੱਠਦੀ ਹਾਂ ਰਾਤ ਨੂੰ, ਮੈਨੂੰ ਪੂਰੀ ਪੂਰੀ ਰਾਤ ਨੀਂਦ ਨਹੀਂ ਆਉਂਦੀ। ਜੋ ਦੇਖਦਾ ਹੁੰਦਾ, ਦੇਖ ਕੇ ਕੋਈ ਵੀ ਕਿਸੇ ਨੂੰ ਗਲਤ ਤਰੀਕੇ ਨਾਲ ਜੱਜ ਨਾ ਕਰਿਆ ਕਰੋ, ਕਿਉਂਕਿ ਹਰ ਇੱਕ ਸਟੋਰੀ ਦੇ ਪਿੱਛੇ ਅਸਲੀਅਤ ਕੁਝ ਹੋਰ ਹੁੰਦੀ ਆ। ਕਦੇ
ਜਿਹੜੀ ਹੁੰਦੀ ਹੈ, ਉਹੀ ਜਾਣਨ ਵਾਸਤੇ ਆਡੀਅੰਸ ਤੁਹਾਨੂੰ ਬੈਕ ਟੂ ਬੈਕ ਮੈਸੇਜ ਕਰ ਰਹੀ ਹੈ। ਜੇ ਆਡੀਅੰਸ ਨੇ ਤਾਂ ਤੁਸੀਂ ਆਡੀਅੰਸ ਨੂੰ ਕਹਿੰਦੇ ਹੋ ਕਿ ਮੇਰਾ ਚੈਨਲ ਸਬਸਕ੍ਰਾਈਬ ਕਰੋ, ਮੈਨੂੰ ਦੇਖੋ, ਮੈਨੂੰ ਸ਼ੇਅਰ ਕਰੋ, ਮੈਨੂੰ ਪੋਜ਼ਿਟਿਵ ਕਮੈਂਟ ਕਰਕੇ ਜਾਓ, ਤਾਂ ਜਦੋਂ ਆਡੀਅੰਸ ਤੁਹਾਨੂੰ ਕਹਿੰਦੀ ਹੈ ਕਿ ਰੀਜ਼ਨ ਕੀ ਹੈ, ਤਾਂ ਫਿਰ ਤੁਸੀਂ ਉਹ ਕਿਉਂ ਨਹੀਂ ਦੱਸਦੇ? ਮਤਲਬ ਕਾਰਨ ਕੀ ਹੈ ਦੱਸਣ ਦਾ? ਤੁਸੀਂ ਇੰਨਾ ਲੰਬਾ ਵੀਡੀਓ ਬਣਾਉਂਦੇ, ਸਭ ਕੁਝ ਕਰ ਦਿੰਦੇ, ਲੇਕਿਨ ਤੁਸੀਂ ਹੁਣ ਤੱਕ ਆਪਣਾ ਕਾਰਨ ਨਹੀਂ ਦੱਸਿਆ। ਫਿਰ ਇਹ ਕਿਤੇ ਨਾ ਕਿਤੇ ਘੁੰਮ ਕੇ ਤੁਹਾਨੂੰ ਨੈਗੇਟਿਵਿਟੀ ਦੇ ਵਿੱਚ ਕਨਵਰਟ ਹੋ ਜਾਣੀ ਇਹ ਚੀਜ਼, ਔਰ ਹੋ ਰਹੀ ਹੈ, ਇਹ ਇਹ ਚੀਜ਼ ਹੋ ਰਹੀ ਹੈ, ਕਿਉਂਕਿ ਜਦ ਤੱਕ ਆਡੀਅੰਸ ਨੂੰ ਇਹ ਲੱਗਦਾ ਕਿ ਯਾਰ ਆਪਾਂ ਹਨਾ ਇਹਨਾਂ ਕਨੈਕਟ ਕੀਤਾ, ਆਪਾਂ ਪੁੱਛ ਰਹੇ ਹਾਂ, ਸਾਨੂੰ ਟੈਨਸ਼ਨ ਹੋ ਰਹੀ ਹੈ, ਤੇ ਤੁਸੀਂ ਦੱਸਣ ਦੀ ਬਜਾਏ ਤੁਸੀਂ ਹੋਰ ਹੀ ਮੈਟਰ ਨੂੰ ਇੱਧਰ ਉੱਧਰ ਲੈ ਗਏ ਹੋ। ਸੋ ਉਹ ਸਾਡੀ ਮੇਰੀ ਤਾਂ ਸਮਝ ਤੋਂ ਉਹ ਚੀਜ਼ ਬਾਹਰ ਚਲੀ ਗਈ ਹੈ।
ਆ ਕਦੇ ਫੇਰ ਡਿਟੇਲ ਦੇ ਵਿੱਚ ਉਹਦੇ ਬਾਰੇ ਗੱਲਾਂ ਕਰਾਂਗੇ। ਤੇ ਅੱਜ ਆਪਾਂ ਭਾਬੀ ਦੀਆਂ ਕੁਝ ਭਾਂਡੇ ਲੈਣੇ ਆਗੇ ਤੇ ਆਪਾਂ ਬੈਠ।
ਹੁਣ ਵੀਡੀਓ 'ਚ ਤੁਸੀਂ ਇਹ ਤਾਂ ਫਿਰ ਵਿਊਜ਼ ਖਾਣ ਵਾਲੀ ਗੱਲ ਹੋ ਗਈ ਨਾ ਕਿ ਤੁਸੀਂ ਲਿਖਿਆ ਜੀ ਮੇਰੇ ਹਾਲਾਤਾਂ ਦਾ ਮਜ਼ਾਕ ਨਾ ਬਣਾਓ, ਜਲਦੀ ਮੈਂ ਸਭ ਕੁਝ ਦੱਸਾਂਗੀ, ਮੈਂ ਕਲੀਅਰ ਕਰਾਂਗੀ, ਠੀਕ ਹੈ। ਐਪੀਸੋਡ ਪਾਤਾ ਨੰਬਰ ਸੱਤ, ਤੇ ਇਹਦੇ ਵਿੱਚ ਤੁਸੀਂ ਦੱਸਿਆ ਕੁਝ ਹੈ ਨਹੀਂ ਹੈ, ਕੁਝ ਨਹੀਂ ਦੱਸਿਆ ਜੀ ਮੈਂ ਭਾਬੀ ਨਾਲ ਭਾਂਡੇ ਲੈਣ ਚੱਲੀ ਹਾਂ। ਕਮਾਲ ਹੋ ਗਿਆ ਵੈਸੇ ਤੇ। ਇਹਦਾ ਮਤਲਬ ਆਡੀਅੰਸ ਬੇਵਕੂਫ ਹੈ ਜਿਹੜੀ ਬੈਕ ਟੂ ਬੈਕ ਤੁਹਾਨੂੰ ਪੁੱਛ ਰਹੀ ਹੈ, ਤੁਹਾਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਕੀਤਾ ਹੈ, ਜੋ ਤੁਹਾਨੂੰ ਸਾਡੇ ਵਰਗੇ ਵੀਡੀਓ ਬਣਾ ਕੇ ਪੁੱਛ ਰਹੇ, ਤੁਹਾਡੇ ਲਈ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਾਂ ਵੀ ਕੁੜੀ ਜਲਦੀ ਠੀਕ ਹੋ ਜਾਏ, ਲੇਕਿਨ ਤੁਸੀਂ ਇਹ ਚੀਜ਼ ਦੱਸਣ ਦੀ ਬਜਾਏ ਤੁਸੀਂ ਹੋਰ ਹੀ ਚੀਜ਼ਾਂ ਨੂੰ ਕਿਤੇ ਲੈ ਗਏ ਹੋ। ਤੇ ਕਿਤੇ ਨਾ ਕਿਤੇ ਨਾ ਇਹ ਸਾਰੀ ਪੋਜ਼ਿਟਿਵਿਟੀ ਜਿਹੜੀ ਤੁਹਾਨੂੰ ਮਿਲ ਰਹੀ ਹੈ ਨਾ, ਇਹ ਬਹੁਤ ਜਲਦੀ ਜੋ ਤੁਸੀਂ ਹਰਕਤਾਂ ਕਰ ਰਹੇ ਹੋ ਨਾ, ਇਹਦੇ ਕਾਰਨ ਉਹ ਬਹੁਤ ਜਲਦੀ ਨੈਗੇਟਿਵਿਟੀ ਨਾਲ ਨੈਗੇਟਿਵਿਟੀ ਵਿੱਚ ਕਨਵਰਟ ਹੋ ਜਾਏਗੀ। ਤੁਸੀਂ ਦੇਖਦੇ ਰਹੋ ਕਿ ਤੁਸੀਂ ਲੋਕਾਂ ਨੂੰ ਡਿਪਰੈਸ਼ਨ ਡਿਪਰੈਸ਼ਨ ਕਿਹਾ ਕਿ ਮੈਨੂੰ ਡਿਪਰੈਸ਼ਨ ਹੋ ਗਿਆ। ਕੋਈ ਡਿਪਰੈਸ਼ਨ ਇਦਾਂ ਹੀ ਤੇ ਚੀਜ਼ ਹੈ ਨਹੀਂ ਜਿਹੜੀ ਬੰਦੇ ਨੂੰ ਛੇ ਮਹੀਨਿਆਂ 'ਚ ਹੋ ਗਈ ਜਾਂ ਤਿੰਨ ਮਹੀਨਿਆਂ 'ਚ ਹੋ ਗਈ। ਆਬਵੀਅਸਲੀ ਬੰਦੇ 'ਚ ਕੋਈ ਕਈ ਗੱਲਾਂ ਬੰਦੇ ਦਿਮਾਗ 'ਚ ਜਦੋਂ ਪੈਣਗੀਆਂ, ਉਹ ਬਾਹਰ ਨਹੀਂ ਨਿਕਲਣਗੀਆਂ, ਉਹ ਅੰਦਰੋਂ ਅੰਦਰੀ ਤੁਹਾਨੂੰ ਖਾਣਗੀਆਂ, ਉਦੋਂ ਹੀ ਤੁਹਾਡੇ ਦਿਮਾਗ 'ਚ ਅਸਰ ਪੈਣਾ ਸ਼ੁਰੂ ਹੁੰਦਾ ਨਾ, ਵੈਸੇ ਤਾਂ ਸ਼ੁਰੂ ਹੁੰਦਾ ਨਹੀਂ ਹੈ। ਤੇ ਬੈਟਰ ਹੈ ਕਿ ਜਦ ਤੱਕ ਤੁਸੀਂ ਉਹਨਾਂ ਗੱਲਾਂ ਨੂੰ ਬਾਹਰ ਨਹੀਂ ਕੱਢੋਗੇ, ਤੁਸੀਂ ਵੈਸੇ ਹੀ ਨਹੀਂ ਠੀਕ ਹੋ ਸਕਦੇ ਉਦ ਤੱਕ। ਤੇ ਜੇ ਤੁਸੀਂ ਆਡੀਅੰਸ ਨਾਲ ਆਪਣੀ ਚੀਜ਼ਾਂ ਸ਼ੇਅਰ, ਜੇ ਤੁਸੀਂ ਚਾਹੁੰਦੇ ਕਿ ਆਡੀਅੰਸ ਤੁਹਾਡੇ ਨਾਲ ਕਨੈਕਟ ਕਰੇ, ਤੁਹਾਡੀ ਹੈਲਪ ਕਰੇ, ਤੇ ਕਿਵੇਂ ਹੈਲਪ ਕਰੇਗੀ ਉਹ? ਜਦੋਂ ਉਹਨਾਂ ਨੂੰ ਸੱਚ ਪਤਾ ਲੱਗੇਗਾ, ਉਹ ਫਿਰ ਆਪਣੇ ਹਿਸਾਬ ਨਾਲ ਆਪਣੇ ਵਿਚਾਰ ਦੇਣਗੇ, ਫਿਰ ਤੁਹਾਡੇ ਨਾਲ ਗੱਲ ਕਰਨਗੇ, ਫਿਰ ਹੀ ਤੁਸੀਂ ਕਨੈਕਟ ਕਰ ਪਾਓਗੇ ਨਾ ਆਡੀਅੰਸ ਨਾਲ। ਕਦੋਂ ਤੱਕ ਤੁਸੀਂ ਇਸ ਹਾਏ ਮੇਰੀ ਦਿਮਾਗ ਨੂੰ ਇਹ, ਮੇਰੇ ਦਿਮਾਗ ਨੂੰ ਇਹ ਡਿਪਰੈਸ਼ਨ ਡਿਪਰੈਸ਼ਨ ਕਰਕੇ ਕਦੋਂ ਤੱਕ ਤੁਸੀਂ ਆਡੀਅੰਸ ਨੂੰ ਚਾਰਦੇ ਰਹੋਗੇ? ਸੋ ਬੈਟਰ ਹੈ ਕਿ ਜਿੰਨੀ ਜਲਦੀ ਹੋ ਸਕਦਾ ਹੈ ਕਿ ਆਪਣਾ ਮੈਟਰ ਜਿਹੜਾ ਉਹ ਸੋਸ਼ਲ ਮੀਡੀਆ ਤੇ ਤੁਸੀਂ ਅਗਰ ਪਾਇਆ ਤੇ ਉਹਨੂੰ ਕਲੀਅਰ ਕਰੋ, ਤਾਂ ਕਿ ਲੋਕਾਂ ਦੇ ਸਾਹਮਣੇ ਜਿਹੜੀ ਪਿਕਚਰ ਹੈ ਧੁੰਦਲੀ ਹੋਈ ਪਈ, ਉਹ ਬਿਲਕੁਲ ਕਲੀਅਰ ਹੋ ਜੇ, ਤੇ ਤਾਂ ਕਿ ਇਨ ਫਿਊਚਰ ਨਾ ਤੁਹਾਨੂੰ ਪ੍ਰੋਬਲਮ ਆਵੇ, ਨਾ ਤੁਹਾਡੀ ਫੈਮਿਲੀ ਨੂੰ, ਤੇ ਆਡੀਅੰਸ ਦਾ ਜਿਹੜਾ ਯਕੀਨ ਆ ਉਹ ਵੀ ਬਣਿਆ ਰਵੇ। ਨਹੀਂ ਤਾਂ ਬਹੁਤ ਜਲਦੀ ਇਹ ਚੀਜ਼ ਨੈਗੇਟਿਵਿਟੀ ਵਿੱਚ ਕਨਵਰਟ ਹੋਣ ਵਾਲੀ ਹੈ। ਫਿਰ ਤੁਸੀਂ ਕਹਿਣਾ ਕਿ ਮੈਨੂੰ ਲੋਕਾਂ ਦੇ ਕਮੈਂਟ ਪੜ੍ਹ ਕੇ ਜਾਂ ਲੋਕਾਂ ਦੀ ਵੀਡੀਓਜ਼ ਦੇਖ ਕੇ ਮੈਨੂੰ ਮੈਨੂੰ ਟੈਨਸ਼ਨ ਹੋ ਗਈ, ਮੈਨੂੰ ਇਹ ਹੋ ਗਿਆ। ਸੋ ਪਹਿਲੇ ਹੀ ਉਸ ਤਰੀਕੇ ਨੂੰ ਇੱਕ ਪੋਜ਼ਿਟਿਵ ਵੇ ਨਾਲ ਲੈ ਕੇ ਚੱਲੋ। ਜੇ ਲੋਕਾਂ ਨੂੰ ਤੁਸੀਂ ਆਪਣਾ ਮੰਨਿਆ, ਲੋਕੀ ਤੁਹਾਨੂੰ ਵਿਊਜ਼ ਦੇ ਰਹੇ ਆ, ਸਭ ਕੁਝ ਹੋ ਰਿਹਾ ਹੈ, ਤਾਂ ਬੈਟਰ ਹੈ ਕਿ ਤੁਸੀਂ ਵੀ ਲੋਕਾਂ ਨੇ ਜੋ ਤੁਹਾਡੇ ਤੋਂ ਉਮੀਦ ਕਰਦੇ ਆ, ਤੁਸੀਂ ਉਸ ਉਮੀਦ ਤੇ ਚੰਗੇ ਉਤਰੋ। ਹਾਂਜੀ, ਤੇ ਇਸ ਦੇ ਨਾਲ ਕਰਦੇ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। Bye bye guys, take care, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ।